ਤੁਸੀਂ ਵੇਖ ਰਹੇ ਹੋ ਭਾਈ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਕੀ ਕੁਝ ਹੋ ਰਿਹਾ ਹੈ। ਅੱਧੇ ਅੱਧੇ ਕੱਪੜੇ ਪਾ ਕੇ ਸਾਡੀਆਂ ਭੈਣਾਂ ਨੱਚੀ ਜਾਂਦੀਆਂ ਸਟੇਜਾਂ ਦੇ ਉੱਤੇ, ਘਰਾਂ ਦੇ ਵਿੱਚ ਵੀਡੀਓ ਬਣਾ ਬਣਾ ਕੇ, ਰੀਲਾਂ ਬਣਾ ਬਣਾ ਕੇ ਤੇ ਇੰਸਟਾਗ੍ਰਾਮ ਤੇ ਸਾਡੀਆਂ ਭੈਣਾਂ ਚਾੜ੍ਹੀ ਆਉਂਦੀਆਂ। ਤੇ ਆ ਤੁਸੀਂ ਵੇਖਿਆ ਸੀ ਨਾ ਲੱਚਰਤਾ ਫੈਲਾਉਣ ਵਾਲਿਆਂ ਦਾ ਫਿਰ ਗੁਰੂ ਕਾ ਖਾਲਸਾ ਹਾਲ ਕੀ ਕਰਦਾ ਹੈ। ਆ ਕੱਲ੍ਹ ਦੀਆਂ ਗੱਲਾਂ, ਉਹ ਜਿਹੜੀ ਬੀਬੀ ਸੀ ਜਿਹੜੀ ਰੱਜ ਕੇ ਗੰਦ ਪਾਉਂਦੀ ਸੀ, ਜਿਵੇਂ ਕਦੇ ਚਮਕੀਲਾ ਗੰਦ ਪਾਉਂਦਾ ਹੁੰਦਾ ਸੀ ਨਾ ਚਮਕੀਲਾ, ਉਦਾਂ ਹੀ ਇਹ ਬੀਬੀ ਗੰਦ ਪਾਉਂਦੀ ਹੁੰਦੀ ਸੀ। ਫਿਰ ਸਿੰਘਾਂ ਦੇ ਕਾਬੂ ਆ ਗਈ ਤੇ ਨਿਹੰਗ ਸਿੰਘ ਜਿਹੜਾ ਲੱਕ ਨੂੰ ਕਮਰ ਕਸਾ ਲਾਉਂਦੇ ਨਾ, ਇਸੇ ਕਮਰ ਕਸੇ ਦੇ ਨਾਲ ਘੁੱਟ ਕੇ ਫਿਰ ਗੁਰੂ ਕੇ ਖਾਲਸੇ ਨੇ ਉਹ ਬੀਬੀ ਮਾਰੀ। ਅਜੇ ਕੱਲ੍ਹ ਦੀ ਗੱਲ ਆ। ਤੇ ਇਹ ਹੁਣ ਵੀ ਕੋਈ ਹੈਗੀਆਂ ਬੀਬੀਆਂ ਜਿਹੜੀਆਂ ਗਲਤ ਵੀਡੀਓ ਬਣਾ ਕੇ ਸਾਡੀਆਂ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਗਲਤ ਪਾਸੇ ਤੋਰ ਰਹੀਆਂ, ਤੇ ਖੈਰ ਤੇ ਉਹਨਾਂ ਦੀ ਵੀ ਨਹੀਂ ਹੈ। ਆ ਤੁਸੀਂ ਵੇਖ ਰਹੇ ਹੋ ਨਾ ਕਿਵੇਂ ਕੱਲ੍ਹ ਦਾ ਕਈ ਬੀਬੀਆਂ ਨੂੰ ਕਾਂਬਾ ਛਿੜਿਆ ਹੋਇਆ ਵੀ ਸਾਨੂੰ ਸਿੰਘਾਂ ਨੇ ਮਾਰ ਦੇਣਾ, ਵੀਡੀਓ ਉਹਨਾਂ ਨੇ ਡਿਲੀਟ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਇੰਨੇ ਕਈ ਗਿਰੇ ਹੋਏ ਲੋਕ ਆ, ਕਈਆਂ ਬੀਬੀਆਂ ਦੇ ਇੱਥੋਂ ਤੱਕ ਬਿਆਨ ਆ ਗਏ ਵੀ ਅਸੀਂ ਤੇ ਰੋਟੀ ਇਸੇ ਕੰਮ ਤੋਂ ਖਾਂਦੇ ਹਾਂ, ਜੇ ਅਸੀਂ ਪੂਰੇ ਕੱਪੜੇ ਪਾ ਕੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਦਈਏ ਸਾਨੂੰ ਕਿਹਨੇ ਵੇਖਣਾ ਹੈ? ਤੇ ਜੇ ਅੱਧੇ ਕੱਪੜੇ ਪਾ ਕੇ ਅਸੀਂ ਨੱਚਾਂਗੀਆਂ, ਰੀਲਾਂ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਚਾੜਾਂਗੀਆਂ ਤੇ ਸਾਡੇ ਅਕਾਊਂਟ ਵਿੱਚ ਫੇਰ ਹੀ ਪੈਸੇ ਆਉਣੇ ਹਨ। ਤੇ ਮੈਂ ਕਈ ਵਾਰ ਹੈਰਾਨ ਹੁੰਨਾ ਵੀ ਮਾਂ-ਬਾਪ ਦੀ ਇੱਜ਼ਤ ਦਾ ਕੋਈ ਖਿਆਲ ਨਹੀਂ, ਤੇ ਮਾਂ-ਬਾਪ ਵੀ ਖੁਦ, ਮੈਂ ਇਦਾਂ ਦੇ ਵੀ ਕਈ ਵੇਖੇ ਆ ਵੀ ਬਾਪ ਫੋਨ ਫੜ ਕੇ ਵੀਡੀਓ ਬਣਾ ਰਿਹਾ ਹੁੰਦਾ ਤੇ ਧੀ ਅਗਲੇ ਪਾਸੇ ਅੱਧੇ ਕੱਪੜੇ ਪਾ ਕੇ ਨੱਚ ਰਹੀ ਹੁੰਦੀ, ਵੀ ਕਹਿੰਦੀ ਵੀ ਪਾਪਾ ਤੂੰ ਵੀਡੀਓ ਬਣਾ, ਆਪਾਂ ਨੈੱਟ ਤੇ ਚਾੜ੍ਹਦੇ ਹਾਂ ਤੇ ਆਪਣੇ ਅਕਾਊਂਟ ਵਿੱਚ ਸਿੱਧੇ ਪੈਸੇ ਆਉਣਗੇ, ਸਿੱਧੇ ਪੈਸੇ। ਇੱਥੋਂ ਤੱਕ ਕਿ ਇੱਕ ਭਰਾ ਭੈਣ ਸਾਹਮਣੇ ਨੱਚ ਰਹੀ ਹੁੰਦੀ ਏ ਤੇ ਭਰਾ ਫੋਨ ਦੇ ਉੱਤੇ ਵੀਡੀਓ ਬਣਾ ਰਿਹਾ ਹੁੰਦਾ, ਤੇ ਜੇ ਪਤਨੀ ਨੱਚ ਰਹੀ ਹੋਵੇ, ਪਤੀ ਅਗਲੇ ਪਾਸੇ ਫੋਨ ਫੜ ਕੇ ਵੀਡੀਓ ਬਣਾ ਰਿਹਾ ਹੁੰਦਾ ਵੀ ਪੈਸੇ ਸਿੱਧੇ ਖਾਤੇ ਵਿੱਚ ਆਉਣਗੇ। ਅੱਗੇ ਪਤਾ ਕੀ ਸਮਾਂ ਹੁੰਦਾ ਸੀ, ਜਦੋਂ ਵਿਆਹ ਹੋ ਜਾਂਦਾ ਸੀ ਨਾ ਕਿਸੇ ਬੀਬੀ ਦਾ, ਤੇ ਸਹੁਰੇ ਪਰਿਵਾਰ ਵਾਲੇ ਇਹਨਾਂ ਨੂੰ ਚੌਂਕੇ ਤੇ ਚਾੜ੍ਹ ਦਿੰਦੇ ਸੀ, ਚੌਂਕੇ ਤੇ। ਅੱਜ ਕੱਲ੍ਹ ਚੌਂਕੇ ਤੇ ਨਹੀਂ, ਅੱਜ ਕੱਲ੍ਹ ਸਾਡੇ ਲੋਕ ਇੰਸਟਾਗ੍ਰਾਮ ਤੇ ਚਾੜ੍ਹਦੇ ਆ ਬੀਬੀਆਂ ਨੂੰ ਵਿਆਹ ਤੋਂ ਬਾਅਦ ਇੰਸਟਾਗ੍ਰਾਮ ਦੇ ਉੱਤੇ, ਤੇ ਉਹਨਾਂ ਦੀਆਂ ਫੋਟੋਆਂ ਪਾਉਂਦੇ ਆ, ਗੰਦੀਆਂ ਗੰਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਇਹ ਲੋਕ ਚਾੜ੍ਹਦੇ ਆ। ਇੱਕ ਪੈਸੇ ਦੀ ਖਾਤਰ, ਤੁਸੀਂ ਪੈਸੇ ਦੀ ਖਾਤਰ ਆਪਣਾ ਇਹ ਸਰੀਰ ਵਿਖਾ ਕੇ ਤੇ ਤੁਸੀਂ ਸਨਮਾਨਯੋਗ ਸਾਧ ਸੰਗਤ ਜੀ ਆਪਣੇ ਮਾਂ-ਬਾਪ ਦੀ ਇਹ ਲੋਕ ਇੱਜ਼ਤ ਮਿੱਟੀ ਵਿੱਚ ਮਿਲਾ ਰਹੇ। ਖੈਰ ਇਹਨਾਂ ਲੋਕਾਂ ਦੀ ਵੀ ਨਹੀਂ, ਜਿਹੜੇ ਲੋਕ ਲੱਚਰਤਾ ਫੈਲਾਉਣਗੇ ਉਹਨਾਂ ਲੋਕਾਂ ਦਾ ਹਾਲ ਇਹੀ ਹੋਣਾ ਹੈ ਜੋ ਕੱਲ੍ਹ ਵਾਲੇ ਦਿਨ ਹੋਇਆ।